ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਲੋ ਜੀ, ਟਾਈਮ ਹੋ ਗਿਆ ਪੌਣੇ ਸੱਤ ਤੇ ਮੈਂ ਲਾ ਰਹੀ ਹਾਂ ਪੋਚੇ। ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ ਤੇ ਜਸ਼ਨ ਆਪਣਾ ਜਾ ਕੇ ਆਇਆ ਖੇਤ। ਕਿਉਂ ਬਈ ਜੱਸੇ?
ਹੂੰ। ਹੁਣ ਫੇਰ ਵਗ ਜੂ।
ਬਸ ਆਈ ਹੀ ਜਾਈ ਜਾਏਗਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਹੁਣ ਪਸ਼ੂਆਂ ਨੂੰ ਪਿਆਉਣੇ ਪਾਣੀ, ਗਰਮੀ ਚੜ੍ਹ ਗਈ, ਦਿਨ ਚੜ੍ਹਦੇ ਨੇ ਗਰਮੀ ਜ਼ਿਆਦਾ ਹੋ ਜਾਂਦੀ ਹੈ। ਇਸ ਵੇਲੇ ਪਾਣੀ ਪਿਆ ਕੇ ਫਿਰ ਪੱਠੇ ਹੋਰ ਖਾ ਲੈਣਗੇ ਜਿਹੜੇ ਖਾਣੇ ਆ, ਫਿਰ ਦਰਖਤਾਂ ਥੱਲੇ ਬੰਨ੍ਹ ਦਿਆਂਗੇ ਬਾਹਰ, ਫਿਰ ਨੌਕਰ ਮਾਰ ਕੇ ਤੇ ਕੂੜਾ ਸੁੱਟ ਦਿਆਂਗੇ।
ਲੋ ਜੀ, ਆਪਾਂ ਵੀ ਝੱਲਣ ਲੱਗ ਗਏ ਕੱਪੜੇ, ਬਸ ਅੱਧੇ ਕੁ ਰਹਿ ਗਏ, ਅੱਧੇ ਕੁ ਤੱਕ ਝੱਲ ਬਸ ਫੇਰ ਆਟਾ ਗੁੰਨੂੰਗੀ ਮੈਂ ਤੇ ਮੰਮੀ ਪਸ਼ੂ ਬੰਨੇ ਹੋਣਗੇ ਬਾਹਰ।
ਰਾਤ ਦਾ ਮੌਸਮ ਠੰਡਾ ਸੀ ਨਾ,
ਰਾਤ ਬਹੁਤ ਠੰਡਾ ਸੀ ਮੌਸਮ,
ਅੱਧੀ ਕੁ ਰਾਤ ਠੰਡ ਹੋ ਗਈ।
ਤੜਕੇ ਜੇ ਤਾਂ ਪਾਲਾ ਲੱਗੇ,
ਹੋਰ
ਖੇਸਾਂ 'ਚ ਇਕੱਠੇ ਹੀ ਹੋਈ ਸੀ।
ਹੁਣ ਮਾੜੀ ਮੋਟੀ ਠੰਡ ਕਰੇ ਅਗਲਾ ਤਿੰਨ ਨਾ ਕਰੇਗਾ।
ਹੋਰ ਦਿਨੇ ਥੋੜੀ ਗਰਮੀ ਸੀ ਕੱਲ
ਅੜਤਾਲੀ ਦੱਸੀ ਜਾਂਦੇ, ਅੜਤਾਲੀ ਡਿਗਰੀ ਹੋਊਗਾ ਤੇ
ਤੇ ਫੇਰ
ਸ਼ਹਿਰਾਂ 'ਚ ਤਾਂ ਹਾਲ ਹੀ ਨਹੀਂ।
ਬਾਹਲਾ ਆਪਣੇ ਹਜੇ ਖੇਤਾਂ 'ਚ ਘੱਟ ਪਤਾ ਲੱਗਦਾ, ਪਿੰਡ 'ਚ ਬਾਹਲਾ ਬੁਰਾ ਹਾਲ ਹੈ, ਸ਼ਹਿਰਾਂ 'ਚ।
ਹਾਂ, ਪਿੰਡ 'ਚ ਬਾਹਲਾ, ਸ਼ਹਿਰਾਂ 'ਚ ਬਾਹਲਾ।
ਲਓ ਜੀ, ਕੱਪੜੇ ਧੋਤੇ ਆਪਾਂ ਤੇ ਮੈਂ ਗੁੰਨਦੀ ਆ ਬਸ ਆਟਾ। ਹੁਣ ਆਟਾ ਛਾਣ ਰੱਖਿਆ ਤੇ ਪੋਚੇ ਲਾ ਤੇ, ਤੇ ਗਰਮੀ ਹਜੇ ਬਹੁਤ ਜ਼ਿਆਦੇ ਹੈ ਤੇ ਮੰਮੀ ਸਿੱਟੀ ਜਾਂਦੇ ਆ ਜੀ ਕੂੜਾ ਬਸ। ਲਓ ਜੀ, ਮੰਮੀ ਪਾਈ ਜਾਂਦੇ ਆ ਢੇਰੀਆਂ।
ਅੱਜ ਤਾਂ ਕੱਲ੍ਹ ਨਾਲੋਂ ਵੀ ਜ਼ਿਆਦਾ ਗਰਮੀ।
ਹੋਰ ਅੱਜ ਜਾ ਕੱਲ੍ਹ ਨੂੰ ਵੀ ਜ਼ਿਆਦਾ ਗਰਮੀ ਹੈ, ਵੱਧ ਹੈ ਗਰਮੀ। ਲਓ ਜੀ, ਕੱਪੜੇ ਆਪਾਂ ਧੋ ਕੇ ਪਾਤੇ ਸਾਰੇ, ਦੋ ਤੌਲੀਏ ਜਿਹੇ ਧੋਤੇ ਤੇ ਦੋ ਤਿੰਨ ਰਹਿ ਗਏ। ਮੇਰਾ, ਮੰਮੀ ਦਾ, ਜਸ਼ਨ ਦਾ, ਉਹ ਸਵੇਰੇ ਧੋ ਦਾਂਗੇ। ਬਾਹਲਾ ਫਿਰ ਇਕੱਠਾ ਨਹੀਂ ਉਹ ਕਰਦੇ ਹੁੰਦੇ ਜੀ, ਫਾਹਾ ਜਿਹਾ ਨਹੀਂ ਲੈਂਦੇ ਹੁੰਦੇ ਗੇ, ਆਰਾਮਦਾਰੀ ਜੀ ਨਾਲ ਕੰਮ ਕਰਦੇ ਨੇ। ਹੁਣ ਦੋ ਅੱਜ ਧੋਤੇ ਜਿਵੇਂ, ਤਿੰਨ ਸਵੇਰੇ ਧੋ ਦਾਂਗੇ। ਨਾਲੇ ਤਾਂ ਸਰਫ ਨਹੀਂ ਵੇਸਟ ਹੁੰਦੀ ਹਨਾ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ। ਹੁਣ ਗੁੰਨਦੇ ਆ ਆਟਾ ਤੇ ਬਸ ਟਾਈਮ ਨਾਲ ਲਾ ਲਈਏ ਰੋਟੀ ਤੇ ਫਿਰ ਨਹਾ ਧੋ ਕੇ ਅੰਦਰ ਵੜੀਏ। ਅੱਜ ਤਾਂ ਮੇਰੀ ਸਲਾਹ ਜੀ ਬਣੀ ਆ, ਸਲਾਹ ਹੀ ਬਣੀ ਆ ਹਜੇ ਤਾਂ ਵੀ ਵੀ ਮੈਂ ਸੂਟ ਜਿਹਾ ਲੋਡ ਕਰ ਲੂੰਗੀ, ਜਿਹੜਾ ਮੇਰਾ ਬਲੈਕ ਸੂਟ ਤੇ ਕਢਾਈ ਕਰਾਈ ਵੇਖ ਉਹਨਾਂ ਨੇ ਦੇੜਿਆ ਸੀਗਾ, ਤੇ ਮੈਂ ਕਿਹਾ ਚਲੋ ਉਹਦੀ ਸੈਟਿੰਗ ਜੀ ਕਰ ਲੂੰਗੀ ਅੱਜ ਕਿਰਾ, ਉਹਨੂੰ ਤਰਪਾਈ ਤਰੂਈ ਕਰਕੇ ਰੱਖ ਦੂੰਗੀ। ਦੇਖਦੇ ਆ, ਚਲੋ ਹਜੇ ਸਲਾਹ ਬਣੀ ਆ, ਬਾਕੀ ਗਰਮੀ ਤੇ ਡਿਪੈਂਡ ਕਰਦਾ ਕੀ ਬਣਦਾ। ਚਲੋ ਜੀ, ਗੁੰਨ ਲਾ ਮੈਂ ਆਟਾ ਤੇ ਮਿਲਦੇ ਆ ਤੁਹਾਨੂੰ ਫੇਰ। ਲਓ ਜੀ, ਕੰਮ ਧੰਦਾ ਆਪਾਂ ਕਰ ਲਿਆ ਸਾਰਾ, ਸਾਰਿਆਂ ਨੇ ਰੋਟੀ ਖਾ ਲਈ। ਰੋਟੀ ਵਾਲੇ ਭਾਂਡੇ ਬਸ ਮੈਂ ਹੁਣੀ ਚੱਕ ਕੇ ਹਟੀ ਆਂ ਤੇ ਮਗਰ ਦੀ ਮਗਰ ਮੈਂ ਧਰਤੀ ਜੀ ਚਾਹ। ਤੇ ਟਾਈਮ ਹੋ ਗਿਆ ਜੀ ਸਾਢੇ ਨੌ, ਸਾਢੇ ਨੌ ਟਾਈਮ ਹੋ ਗਿਆ ਤੇ ਧੁੱਪ ਇੰਨੀ ਜ਼ਿਆਦਾ ਆ ਨਾ, ਐਂ ਲੱਗਦਾ ਜਿਵੇਂ ਦੁਪਹਿਰਾ ਆ ਗਿਆ ਹੁੰਦਾ। ਤੇ ਲਓ ਜੀ, ਪਸ਼ੂ ਨਮਾ ਰਹੇ ਆ ਜਸ਼ਨ ਦੇ ਡੈਡੀ, ਮਾੜੇ ਮਾੜੇ ਪਿੰਡੇ ਠੰਡੇ ਹੋ ਜਾਣਗੇ ਇਹਨਾਂ ਦੇ, ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਬਿਮਾਰ ਹੋ ਜਾਣਗੇ। ਅਸੀਂ ਆਖਿਆ ਮਾੜਾ ਮਾੜਾ ਪਾਣੀ ਪਾ ਦਿਓ, ਕੂਲਰ ਭਰ ਕੇ ਹਟਿਆ ਹੁਣੀ ਤੇ ਮੈਂ ਧਰ ਕੇ ਹਟੀ ਹਾਂ ਚਾਹ, ਤੇ ਨਾਲੇ ਛੱਡ ਰੱਖੀ ਆ ਮੋਟਰ ਜੀ, ਲਾਈ ਜਾਂਦੇ ਆ ਮੱਕੀ ਨੂੰ ਪਾਣੀ।
ਮਲ ਗਿਆ ਨੂੰ।
ਜਦੋਂ ਨੂੰ ਮੈਂ ਗਈ ਉਦੋਂ ਨੂੰ ਪਸ਼ੂ ਨਵਾ ਕੇ ਹਟ ਗਈ, ਪਾਇਆ ਤਾਂ ਮਾੜਾ ਮੋਟਾ ਪਾਣੀ ਹੈ। ਕੂਲਰ ਭਰਤੇ ਜੀ ਦੋਨੇ। ਹਾਏ, ਇੰਨੀ ਫਰਸ਼ ਤੱਤੀ ਆ, ਚੱਪਲਾਂ ਲਾਉਣ ਵਾਲਾ ਤਾਂ ਕੰਮ ਹੀ ਹੈ ਨਹੀਂ ਜੀ, ਪੁੱਛੋ ਹੀ ਨਾ। ਕਿੱਧਰ ਗਿਆ ਜੱਸਾ? ਜੱਸੇ ਕਿੱਧਰ ਫਿਰਦਾ? ਉਹਨੂੰ ਰੋਟੀਆਂ ਤੇ ਪਾ ਦੇ ਕੁੱਤੇ ਨੂੰ, ਉੱਥੇ ਪਈਆਂ। ਤੂੰ ਉਹ ਲਿਆ ਕੀ ਤੂੰ ਲਿਆ? ਹੂੰ ਮੱਕੀ 'ਚ ਪਾਣੀ ਆਇਆ ਤਾਂ ਹੈ ਨਹੀਂ ਜੱਸੇ, ਕਿੱਥੇ ਕਾ? ਉਹ ਪਰਲੇ ਕਿਆਰੇ 'ਚ ਸਿਰੇ ਸਿਰੇ ਆ ਗਿਆ, ਜੰਗਲੇ ਵਿੱਚ ਦੇਖਦੇ ਆ ਜਾ ਕੇ। ਲੋ ਜੀ, ਪਾਣੀ ਲਾਈ ਜਾਂਦੇ ਆ ਤੇ ਆਪਣੀ ਚਾਹ ਖਾ ਗਈ ਹੋਗੀ ਵਾਲਾ ਆਪਾਂ ਪਾ ਦੀ। ਹਾਈ ਜੀ, ਬਾਹਲਾ ਹੀ ਜ਼ਿਆਦੇ ਧੁੱਪ, ਚੱਪਲਾਂ ਲਾ ਕੇ ਫਰਸ਼ ਤੇ ਅੰਦਰ ਇੰਨੇ ਨੇ ਧੁੱਪ ਆ ਨਾ ਇੱਥੇ, ਇੰਨਾ ਤੁਰੀਦਾ ਹੀ ਨਹੀਂ। ਓਹ ਹੋ, ਹਾਏ ਗਰਮੀ ਜੀ। ਕੱਪੜੇ ਲਾਉਣੇ ਆ ਜੀ, ਸੁੱਕੇ ਪਏ ਆ ਕੱਪੜੇ, ਬਣ ਗਏ ਰੋੜ। ਨਾਲੇ ਉਹੀ ਪਾਉਣੇ ਹੁੰਦੇ ਨਿਚੋੜ ਕੇ, ਸੁਕਾ ਸਕੂ ਕੇ ਨਹੀਂ ਪਾਉਂਦੇ ਹੁਣ ਤਾਂ, ਜਿਉਂ ਗਰਮੀ ਆਈ ਆ ਤੇ ਬਸ ਸਾਰਾ ਕੰਮ ਜਦੋਂ ਨੂੰ ਨਿਬੜਦਾ ਉਦੋਂ ਨੂੰ ਸੁੱਕ ਜਾਂਦੇ ਆ।
ਲੋ ਜੀ, ਆ ਗਿਆ ਮੱਕੀ 'ਚ ਪਾਣੀ। ਕਿੱਥੇ ਕੁ ਆ ਗਿਆ? ਇੱਥੇ ਆਇਆ ਨਾ ਹਜੇ। ਹਾਂ, ਪਾ ਦਿਓ ਇਹਨੂੰ ਰੋਟੀਆਂ। ਸ਼ੇਰੂ ਨੂੰ ਪਾ ਦੀਆਂ ਫੇਰ ਲਿਆਉਂਦਾ ਜਸ਼ਨ। ਆ ਸ਼ੇਰੂ ਆ ਬੈਠਾ। ਹੂੰ, ਇੱਥੇ ਪਾਣੀ ਆਊਗਾ ਤੇ ਫਿਰ ਕਿੱਥੇ ਬੈਠੇਗਾ? ਜੰਗਲ ਵਿੱਚ ਦੀ ਫੋਟ ਪਾਤਾ ਬਾਹਰ। ਸ਼ੇਰੂ, ਇਹਦੀ ਅੱਖ ਤੇ ਕੀ ਹੋ ਰਿਹਾ ਕਿ ਵੱਜਿਆ ਨਾ ਕੁਛ? ਕਿੱਥੇ ਕੁ ਆ ਗਿਆ ਪਾਣੀ? ਦੀਦਾ ਤਾਂ ਹੈ ਨਹੀਂ ਹਜੇ ਤਾਂ, ਦਿਸਦਾ ਨਹੀਂ ਪਾਣੀ। ਆ ਗਿਆ ਆਪਣਾ ਜਸ਼ਨ। ਜਸ਼ਨ ਨਾਲ ਆ ਬਈ, ਸਕੂਲ ਜਾਣਾ, ਰਿਜ਼ਲਟ ਲਿਆਓ। ਝਾਕਦੇ ਕਿਉਂ
ਭਾਈ? ਰੇਤੇ ਚ ਨਾ ਧਰੀ, ਕਰੜੇ ਥਾਂ ਚ ਧਰੀ।
ਹੋ? ਉੱਥੇ ਧਰ, ਉਹ ਉੱਥੇ
ਕਈ ਤੇ ਧਰ।
ਕਈ ਤੇ ਧਰ ਕੇ ਖਵਾਉਣਗੇ ਉਹਨੂੰ।
ਨਹੀਂ।
ਹਵਾ ਹੀ ਇਹੋ ਜਿਹੀ ਆ, ਮਾੜੇ ਜਿਹੇ ਨਾਲ ਰੋਟੀਆਂ ਸੁੱਕ ਜਾਂਦੀਆਂ। ਉਹ ਇਹ ਆਪ ਹੀ ਰੇਤੇ ਚ ਲਪੇੜੂ। ਉਹ ਉਹ ਸਿੱਟ ਲੀਆਂ ਰੇਤ।
ਐ ਭੈਣ ਚੋਦ ਸੂਗਲਾ
ਖਾ ਲੈਣ ਦੇ ਜਿਵੇਂ ਖਾਂਦਾ।
ਉਰੇ ਲਿਆ।
ਖਾਂਦਾ ਹੀ ਨਹੀਂ, ਭੁੱਖ ਹੀ ਨਹੀਂ ਹੋਣੀ ਇਹਨੂੰ।
ਖਾਊ।
ਤੋੜ ਕੇ ਖਾਊਗਾ ਬਈ, ਇਹਨਾਂ ਨੂੰ ਆਦਤ ਹੀ ਹੁੰਦੀ ਆ। ਖਾ ਲੈਣ ਦੇ। ਤੂੰ ਭਾਈ ਕਾਲੀ ਭੁੰਡੀ ਨਾਲ ਆ। ਹੂੰ,
ਨਹਾਉਣਾ ਤੂੰ ਆ ਕਾਲੀ ਭੁੰਡੀ।
ਹੋਰ ਹੋਰ ਦੋ ਦਿਨ ਹੋ ਗਏ ਫਿਰਦਾ ਮੋਟਰ ਲੋ ਛੱਡ ਲੈਨੇ ਮਾਂਗਰ ਮਾਂਗਰ। ਕੀ ਹਾਲ ਹੈ? ਹੂੰ, ਨਾਲ ਆ ਮੇਰਾ ਪੁੱਤ, ਫਿਰ ਰਿਜ਼ਲਟ ਲਿਆਈ। ਨਾਲੇ ਛੁੱਟੀਆਂ ਦਾ ਕੰਮ ਦੇਣਗੇ, ਨਾਲੇ ਦੱਸਣਗੇ ਕਿ ਮਹੀਨੇ ਦੀਆਂ ਛੁੱਟੀਆਂ। ਲੁਕੀ ਗਿਆ ਉਹ, ਭੱਜ ਗਿਆ। ਕਿੱਧਰ ਗਿਆ ਓਏ?
ਉਹ ਰਹਿ ਗਈ ਭੈਣ ਨੇ ਅੱਧੀ।
ਲੋ ਜੀ, ਆਪਾਂ ਪਾ ਲਈਏ ਚਾਹ 'ਚ ਦੁੱਧ। ਹਾਏ, ਨਹਾ ਨੂਹ ਕੇ ਬਹਿਨੇ ਆ, ਕੂਲਰ ਛੱਡਦੇ ਆ। ਅੱਜ ਤਾਂ ਮੈਂ ਕੁਛ ਨਾ ਕੁਛ ਤਾਂ ਕਰੂੰਗੀ ਕੰਮ ਕੋਈ। ਅੱਜ ਮੈਂ ਵਿਹਲੀ ਆਏ ਦਿਨ ਨਹੀਂ ਟਪਾਉਂਦੀ। ਹੂੰ, ਅੱਜ ਤਾਂ ਆਪਾਂ ਕੋਈ ਇੱਕ ਅੱਧੇ ਸੂਟ ਦੀ ਸੈਟਿੰਗ ਕਰਾਂਗੇ। ਚਾਹ ਚਾਹ ਚਾਹ। ਲਓ ਜੀ, ਚਾਹ ਆਪਣੀ ਬਣ ਬਸ ਬਣ ਗਈ ਤੇ ਕੂਲਰ ਜਸ਼ਨ ਦੇ ਡੈਡੀ ਨੇ ਭਰਤੇ ਅੱਜ। ਤੇ ਨਹਾ ਕੇ ਆਉਣੇ ਆ ਬਸ, ਫਿਰ ਚਾਹ ਚੁ ਪੁਣ ਕੇ ਮਿਲਦੇ ਆ ਤੁਹਾਨੂੰ ਫੇਰ, ਜੇ ਕੋਈ ਦਿਨੇ ਕੰਮ ਕਰਿਆ ਤਾਂ। ਲੋ ਜੀ, ਮੈਂ ਕਰ ਰਹੀ ਹਾਂ ਸੂਟ ਲੋਡ ਜਿਹੜਾ ਉਹ ਢੇੜਿਆ ਹੋਇਆ ਉੱਥੋਂ ਆਏ ਕਢਾਈ ਕਰਨ ਵਾਸਤੇ ਸਿਉਣਾ ਪੱਟੀਆਂ ਸੀਗੀਆਂ ਤੇ ਮੈਂ ਕਿਹਾ ਚੱਲ ਵਿਹਲੇ ਨਹੀਂ ਕਰਦੇ ਆਏ, ਇਹਨਾਂ ਨੂੰ ਕਰਦੀ ਆ ਜੀ ਸੈਟਿੰਗ ਅੱਜ ਸੂਟ ਦੀ। ਤੇ ਬਣ ਤਾਂ ਸੋਹਣਾ ਗਿਆ ਹਨਾ। ਰੁਪਈਏ ਪੈਸੇ ਤਾਂ ਲੱਗ ਗਏ ਸਾਢੇ ਛੇ ਸੌ ਰੁਪਈਆ, ਪਰ ਸੂਟ ਬਹੁਤ ਵਧੀਆ ਬਣ ਗਿਆ।
ਲਓ ਜੀ, ਬਸ ਹੁਣ ਇਹਨੂੰ ਕਰ ਲਈਏ ਆਪਾਂ ਸੈੱਟ ਤੇ ਫੇਰ ਦੂਜੇ ਸੂਟਾਂ ਦੀਆਂ ਕਰਾਂਗੇ ਤਿਆਰੀਆਂ, ਉਹਨਾਂ ਨੂੰ ਕੱਟਾਂਗੇ। ਲਓ ਜੀ, ਸੂਟ ਕਰਤਾ ਮੈਂ ਰੈਡੀ ਤੇ ਇੱਥੇ ਬਾਹਾਂ ਤੇ ਸਿਉਣ ਇਹ ਦੇਣੀ ਸੀ, ਆ ਇੱਥੋਂ ਘੇਰੇ ਵਾਲੀਆਂ ਤੇ ਸਾਰੀਆਂ ਇਹ ਦੇਣੀਆਂ ਸੀ, ਇਹ ਸਿਉਂਤੀਆਂ ਤੇ ਬਸ ਹੁਣ ਤਰਪਾਈ ਰਹਿ ਗਿਆ ਕਰਨ ਵਾਲਾ। ਦੇਖੋ ਜੀ, ਬਹੁਤ ਸੋਹਣਾ ਬਣ ਗਿਆ ਸੂਟ, ਪਾ ਕੇ ਦੇਖਿਆ ਮੈਂ, ਬਹੁਤ ਸੋਹਣਾ ਲੱਗਦਾ। ਚਲੋ ਜੀ, ਬਸ ਇਹਦੇ ਨਾਲ ਹੁਣ ਚੁੰਨੀ ਡਾਈ ਰਹਿ ਗਈ ਕਰਾਉਣ ਵਾਲੀ, ਉਹ ਕਰਵਾ ਕੇ ਲਿਆਵਾਂਗੇ ਇੱਕ। ਤੇ ਬਸ ਮੈਂ ਇਹਦੇ ਕਰ ਲਾਂ ਜੀ ਤਰਪਾਈ। ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਫੇਰ ਦੋ ਵਾਲੀ ਚਾਹ ਵੇਲੇ, ਨਾਲੇ ਕਰਦੇ ਹਾਂ ਘੰਟਾ ਰੈਸਟ। ਗਰਮੀ ਬਹੁਤ ਜ਼ਿਆਦਾ ਹੈ ਜੀ, ਪਸ਼ੂ ਪਸ਼ੂ ਨਵਾ ਕੇ ਹਟੇ ਆ, ਨੀਰਾ ਪਾਤਾ। ਜਦੋਂ ਨੀਰਾ ਪਾਉਂਦੇ ਸੀ ਉਦੋਂ ਜਸ਼ਨ ਆਪਣਾ ਪਿੰਡ ਵਗ ਗਿਆ ਨਿੰਬੂ ਲੈਣ। ਨਿੰਬੂ ਪਾਣੀ ਬਣਾਉਣਾ, ਆ ਜਾ।
ਐਡਾ ਭੈੜਾ ਕਰੋਲਾ ਆਇਆ ਨੇਰੀ ਵਾਂਗੂ, ਸਾਰੇ ਕੂੜਾ ਚੜਾ ਤੇ ਸਾਰੇ ਚੱਕ ਚੱਕ ਕੇ ਚੀਜ਼ਾਂ ਵਾਲੀਆਂ ਉਧਰ ਉਧਰ,
ਪੰਜ ਮਿੰਟਾਂ ਚ ਆਇਆ ਜੀ, ਆਏ ਕਰਕੇ ਤੇ ਸਾਰਾ ਕੁਝ ਘਟਾਤਾ। ਜੇ ਇੱਧਰਲੀ ਚੀਜ਼ ਇੱਧਰ ਕਰਤੀਆਂ, ਇੱਧਰਲੀਆਂ ਚੀਜ਼ਾਂ ਇੱਧਰ ਕਰਤੀਆਂ।
ਬੁਰਾ ਹਾਲ ਕਰਤਾ। ਮੈਂ ਤਾਂ ਰੇਤਾ ਚੜਾਤਾ ਪੂਰਾ। ਕੀ ਕਰੇ ਕੋਈ ਨਹੀਂ ਨਹੀਂ ਆਖ ਪਈ ਐਡਾ ਸੋਹਣਾ ਵਿਹੜਾ ਪਿਆ ਹੁੰਦਾ, ਜਮਾਂ ਨੀ ਰੇਤਾ ਮਿੱਟੀ ਹੁੰਦਾ। ਕਿੱਧਰੋਂ ਹੀ ਆ ਗਿਆ ਅੱਜ।
ਹੁਣ ਤਾਂ ਤਿੰਨ ਚਾਰ ਦਿਨ ਹੋ ਗਏ ਆਪਾਂ ਹੱਥ ਨੇ ਝਾੜੂ ਮਾਰਿਆ ਹੀ ਨਹੀਂ ਸੀ।
ਹੋਰ ਮਾਰਨੀ ਲੋੜ ਹੀ ਨਹੀਂ ਪੈਂਦੀ ਹੈਗੀ।
ਹੋਰ ਵਧੀਆ ਪਿਆ ਰਹਿੰਦਾ।
ਪਤਾ ਨਹੀਂ ਇਹ ਤੇ ਕਿੱਥੋਂ ਚੱਕ ਕੇ ਲਿਆਏ ਨਾ।
ਪਤਾ ਹੀ
ਬਾਣਾ ਚੀਜ਼ ਚੱਕਿਆ, ਹੋਰ ਕਿੱਥੋਂ?
ਆਪਣਾ ਹੀ ਚੱਕਿਆ ਹੋਊਗਾ।
ਪਸ਼ੂਆਂ ਵਾਲੇ ਥਾਂ ਤੇ ਬਣ ਬਾਅਦ ਚ ਫੜ।
ਜੇ ਇੱਧਰ ਬਣਾ ਰਿਹਾ ਮੰਮੀ ਨਿੰਬੂ ਪਾਣੀ, ਪੰਜ ਨਿੰਬੂ ਹੈ।
ਇੱਕ ਜੱਗ ਵਾਧੂ ਆਪਾਂ ਨੂੰ, ਪਾਪਾ ਦਾ ਹੈ ਨਹੀਂ। ਮੈਂ ਬਣਾ ਕੇ ਦਿਖਾਉਣੀ ਅੱਜ ਤੁਹਾਨੂੰ ਪੰਜ ਮਿੰਟਾਂ 'ਚ ਨਿੰਬੂ ਪਾਣੀ। ਤੁਸੀਂ ਕੱਲ ਪਿਓ ਪੁੱਤਾਂ ਨੇ ਬਣਾਇਆ ਤਾਂ ਸਵਾਦ ਬਣਿਆ ਤਾਂ ਸਹੀ ਵਧੀਆ।
ਉਹ ਫਿਰ ਟਾਈਮ ਲੱਗਦਾ ਅੱਛੀ ਚੀਜ਼ ਵਾਸਤੇ।
ਅੱਛਾ, ਮੈਂ ਬੇਕਾਰ ਬਣਾਉਂਗੀ।
ਹਾਂ,
ਸਾਰੇ ਪਿੰਡ ਦੇ ਤਾਂ ਭਾਂਡੇ ਇਕੱਠੇ ਕਰ ਦਿੰਦੇ।
ਹੋਰ
ਤੇ ਫਲਾਨਾ ਖੰਡ ਸਿੱਟਣੀ, ਫਲਾਨਾ ਨਿੰਬੂ ਸਿੱਟਣੀ, ਫਲਾਨਾ।
ਹੁਣ ਬਣਾ ਲੂੰਗੀ ਮੈਂ, ਦੇਖੀ ਜਾਈਂ।
ਦੂਜੀ ਲਿਆ ਉਹ ਲੱਸੀ ਚ ਰੜਕਣ ਜਿਹਾ।
ਬਸ ਆਈ ਮਾਰ ਦੂੰ ਮੈਂ ਤੇ ਦੇਖੀ ਜਾਈਂ। ਦੰਦਾਂ ਦੇ ਪੀੜ ਦੁਖਣ ਲੱਗ ਜਾਣਗੇ।
ਗਲਾਸਾਂ ਚ ਪਾ ਦੇ।
ਉਹ ਧੋ ਕੇ ਇਹਦੇ ਵਿੱਚ ਪਾ ਦਿੰਦੇ।
ਓ ਸੌਰੀ, ਚੱਲ ਕੋਈ ਨਹੀਂ, ਬਰਫ ਹੀ ਹੈ।
ਚੈੱਕ ਕਰ ਲਾ ਪੀ ਕੇ। ਵਾਹ, ਉਹ ਤਾਂ ਨਹੀਂ ਹੋਇਆ।
ਤਾਂ ਤੇਰਾ ਨਹੀਂ ਗਲਾਸ ਹੋਇਆ।
ਹੁਣ ਕੀ ਹੈ?
ਝੂਠੇ ਹੋ ਗਏ। ਸਹੀ ਲੱਗਦਾ ਮੈਨੂੰ ਤਾਂ।
ਲੈ ਮੈਂ ਪੀ ਕੇ ਦੇਖਾਂ, ਮੈਨੂੰ ਦੇ।
ਸਹੀ ਹੈ, ਮੈਂ ਬਰਫ ਐਵੇਂ ਹੀ ਸਿੱਟੀ ਹੈ।
ਤਾਂ ਠੰਡਾ ਘੱਟ ਹੈ। ਮਾਰ ਲਾ ਤੂੰ।
ਦੇ ਮੰਮੀ, ਮੈਂ ਪੀ ਕੇ ਦੇਖਾਂ।
ਸੋਨੂੰ ਪਾ ਦਿੰਦੇ ਦਹੀਂ। ਲੈ ਜਸ਼ਨ, ਤੂੰ ਪੀ ਲਾ, ਕਿਹੜਾ ਪੀਣਾ? ਵੱਡਾ ਦੇਵਾਂ ਇਹਨੂੰ?
ਹੂੰ।
ਲੈ ਚੌਧਰੀ ਸਾਹਿਬ। ਮੰਮੀ ਲੈ ਪੀ ਲਾ।
ਲੈ ਮੰਮੀ ਗਲਾਸ।
ਲਿਆਓ ਭਾਈ। ਤੈਨੂੰ ਤਾਂ ਥੱਲੋਂ ਖੰਡ ਹੀ ਖੰਡ ਆ ਗਈ।
ਨਿੰਬੂ ਪਾਣੀ ਪੀ ਲਿਆ ਜੱਸੂ, ਹੁਣ ਦੇਖੀ ਪਾਣੀ ਦੀ ਤੇਹ ਵਾਲੀ ਲੱਗੀ ਹੋਈ।
ਕਿਉਂ?
ਪਤਾ ਨਹੀਂ ਕੀ ਗੱਲ ਆ, ਕੱਲ ਵੀ ਆਈ ਹੋਈ, ਕੱਲ ਵੀ ਤੇਹ ਹੀ
ਸਾਨੂੰ ਤਾਂ ਨਹੀਂ ਲੱਗਦੀ।
ਆ ਜਾ ਫਿਰ ਛਟੀਆਂ ਲੈ ਕੇ ਫਿਰ ਧਾਰ ਕੱਢਾਂਗੇ। ਲਓ ਜੀ, ਛੇ ਵੱਜਣ ਵਾਲੇ ਆ ਤੇ ਹਜੇ ਵੀ ਇੰਨੀ ਗਰਮੀ ਆ, ਪੁੱਛੋ ਹੀ ਨਾ, ਕੋਈ ਹਾਲ ਨਹੀਂ। ਆਪਾਂ ਲੈ ਗਏ ਛਟੀਆਂ। ਆਪਣੇ ਊਂ ਜੱਸੂ ਵਧੀਆ ਪੁੱਤ ਖੇਤਾਂ 'ਚ ਹਨਾ, ਕਿੰਨੀ ਸ਼ਾਂਤੀ ਆ।
ਪਿੰਡ ਚ ਆਏ ਆ, ਰੌਣਕ ਜੀ ਹੁੰਦੀ ਆ।
ਨਾ ਰੌਣਕ ਪਿੰਡ ਤਾਂ ਮੈਂ ਟੀ ਟਾਂ ਟੀ ਟਾਂ ਹੋਈ ਜਾਂਦੀ।
ਦੁਪਹਿਰੇ ਦੇਖਣ ਵਾਲਾ ਹਨਾ ਪਿੰਡ ਚ।
ਇੱਕ ਉੱਥੇ ਊਂ ਨਾਲੀਆਂ ਕਿਵੇਂ ਬਾਰਾਂ ਦੇ ਮੂਹਰੇ ਨਾਲੀਆਂ ਕਿਵੇਂ ਭਰੀਆਂ ਰਹਿੰਦੀਆਂ। ਜਿਹੜੇ ਪਿੰਡ 'ਚ ਰਹਿੰਦੇ ਉਹਨਾਂ ਨੂੰ ਆਏ ਆ ਅਸੀਂ ਢਾਣੀ ਵਗ ਜਾਈਏ, ਤੈਨੂੰ ਖੇਡਣ ਦਾ ਲਾਹਾ, ਤੈਨੂੰ ਆਏ ਅਸੀਂ ਆਪਾਂ ਪਿੰਡ ਵਗ ਜਾਈਏ ਹਨਾ। ਦੇਖ ਕੋਇਲ ਬੋਲਦੀ ਸੁਣਦੀ ਆ? ਇਹਨੂੰ ਰੀਸ ਕਰੇ ਇਹਨਾਂ ਦੀ ਕੂ ਕੂ
ਹਾਂ,
ਬੋਲਣਾ ਹੀ ਹਟ ਗਈ। ਆਈ ਆ ਨਿੱਕੇ ਹੁੰਦੇ ਨਕਲਾਂ ਲਾਈ ਜਾਂਦੇ, ਕੂ ਚੁੱਪ ਹੀ ਕਰ ਗਈ।
ਨੇੜੇ ਹੁੰਦੀ ਨਾ ਫੇਰ ਬੋਲਦੇ।
ਉਹ ਉੱਥੇ ਆ ਬੈਠੀ ਆਪਣੇ, ਉਹ ਉੱਥੇ ਉਸ ਪੱਲੀ ਵਾਲੇ ਬਾਣ ਚ ਉੱਧਰ ਚੁੱਪ ਹੀ ਕਰ ਜਾਂਦੀ। ਵੀ ਕਿਵੇਂ ਝਾੜੂ ਵੀ ਲਾਇਆ, ਕੂੜਾ ਵੀ ਨਾ ਖਿਲਾਰ ਕੇ ਅਰੇ ਨਹੀਂ ਚਿੱਚੜ ਜੀ, ਨਹੀਂ ਤਾਂ ਚਾਰ ਪੰਜ ਦਿਨ ਹੋ ਗਏ ਸਿੱਕੀ ਨੂੰ ਝੜ ਜਾਂਦੇ ਹੁੰਦੇ।
ਹੋਰ ਮਾਰਾਂਗੇ ਅੱਜ।
ਹੋਰ ਹੋਰ ਮਾਰਨ ਵਾਲੇ ਬਾਹਲੇ ਲੱਗਦੇ ਆ ਗਰਮੀ ਚ ਤਾਂ, ਪਤਾ ਨਹੀਂ ਕਿੱਧਰੋਂ ਨਿਕਲਦੇ।
ਨਹਾ ਲਓ ਹੁਣ ਬਾਰੀ ਨਾਲ। ਹਾਂ, ਕੀ ਕਹਿਣਾ? ਹੂੰ, ਨਹਾ ਲਾ ਪੁੱਤ, ਨਹਾ ਕੇ ਤੇ ਕੂਲਰ ਕਾਲਰ ਭਰ ਲਓ ਆਪਣੇ, ਬਾਹਰ ਜਾਓ ਉੱਤੇ ਛੱਡ ਕੇ ਕੂਲਰ।
ਚੱਲ ਲਿਆ ਪੈਪ।
ਪੈਪ ਖਿੱਚ ਲਿਆ, ਬਾਹਰ ਕੱਢੀ ਸੀ ਮੈਂ, ਬਸ ਇੱਕ ਸਿਰਾ ਖਿੱਚ ਲਿਆ ਫੜ ਕੇ। ਰੇਤਾ ਨਾ ਤਾਂ ਰੇਤਾ ਇਹ ਜਿਹੜਾ ਥੱਲੇ ਸੁੱਟਿਆ, ਨਾ ਲਾਲ ਮਿੱਟੀ ਹੈ, ਪੀਕ ਹੈ ਵਿੱਚ।
ਫਾੜੋ ਜੀ।
ਇਹ ਜੰਮਣੀ ਵੀ ਨਹੀਂ ਮੈਨੂੰ ਲੱਗਦਾ ਨਾ ਹੀ ਰਹੂ।
ਹੂੰ।
ਹੁਣ ਤਾਂ ਆਪਣਾ ਜਸਨਾ ਪੂਰਾ ਸਹਾਰਾ ਲਵਾਉਂਦਾ।
ਬਸ।
ਸਕੂਲ ਦਾ ਕੰਮ ਕਰਕੇ ਹਟਿਆ ਜੀ ਇਹ, ਅੱਜ ਲਿਆਇਆ ਸਕੂਲ ਦਾ ਹੋਮਵਰਕ ਦਿੱਤਾ ਅੱਜ ਪੀਟੀਐਮ ਸੀ ਸਕੂਲ 'ਚ, ਤੇ ਦੋ ਕੁ ਤੱਕ ਦੋ ਕਾਪੀਆਂ ਦਾ ਕਰ ਲਿਆ ਕੰਮ। ਤੇ ਮੈਂ ਕਿਹਾ ਇਹਨੂੰ ਆਖਿਆ ਥੋੜਾ ਥੋੜਾ ਕਰਕੇ ਕਰ ਲਾ, ਹਜੇ ਬਹੁਤ ਛੁੱਟੀਆਂ। ਕਹਿੰਦਾ ਨਹੀਂ ਮੰਮਾ, ਪੰਦਰਾਂ ਦਿਨਾਂ 'ਚ ਕਰ ਦੂੰਗਾ। ਅੱਜ ਦਿਨੇ ਲਾਏ ਦੋ ਘੰਟੇ, ਫਿਰ ਘੰਟਾ ਕੁ ਸੌਂ ਗਿਆ। ਮੈਨੂੰ ਲੱਗਦਾ ਹੁਣ ਨਹਾ ਨੂੰ ਕੇ ਫੇਰ ਚੱਕ ਲੂਗਾ ਕਾਪੀ।
ਹੂੰ।
ਭਰ ਲਓ ਚੱਲ ਕੂਲਰ ਤੁਸੀਂ, ਨਹਾ ਲਓ ਫਿਰ।
ਅੱਜ ਤਾਂ ਗਰਮੀ ਵਾਲੀ ਆ ਮੰਮੀ।
ਬਾਹਲੀ ਆ ਪੁੱਤ ਗਰਮੀ ਦਾ ਤਾਂ ਕੋਈ ਹਾਲ ਨਹੀਂ, ਪੁੱਛੀ। ਤਾਂ ਹੀ ਤਾਂ ਤੈਨੂੰ ਆਖਿਆ ਨੇ ਵੀ ਨਹਾ ਲਓ, ਨਹਾ ਕੇ ਕੂਲਰ ਭਰ ਲੈ ਹੁਣ ਤੇ ਕੂਲਰ ਵਾਲੇ ਮੂਹਰੇ ਬਹਿ ਜਾ ਮੰਜੇ ਡਾਹ ਕੇ।
ਹੂੰ।
ਦੁੱਧ ਪਾ ਕੇ ਆਏਗਾ?
ਹਾਂ।
ਤੂੰ ਜਾਏਗਾ ਡੈਡੀ ਨਾਲ ਕਿ ਇਕੱਲਾ ਹੀ ਜਾਊ ਡੈਡੀ ਤੇਰਾ?
ਮੈਂ ਜਾਊਂਗਾ। ਕਿਉਂ, ਕਿਵੇਂ ਸੀ?
ਟੈਂਕੀ ਚ ਲਾਈ ਨੀ ਮੋਟਰ? ਤੇ ਮੈਂ ਕਿਹਾ ਮੈਂ ਟੈਂਕੀ ਚ ਲਾ ਦੇਵਾਂ
ਕਿਉਂ, ਕਿਵੇਂ ਸੀ ਮੰਮੀ?
ਕੂਲਰ ਪਰ।
ਚਲ ਡੈਡੀ ਆਖੀ ਜਾਂਦਾ ਸੀ ਨਾ ਕਿ ਨਹਾ ਲਾ ਕੇ ਦੁੱਧ ਪਾਉਣ ਜਾਵਾਂਗੇ। ਗਰਮੀ ਹੈ, ਕੀ ਕਰੇਗਾ?
ਜਾਊਂਗਾ।
ਜਾਊਂਗਾ। ਲਓ ਜੀ, ਮਸਾਲਾ ਭੁੱਜ ਗਿਆ ਆਪਣਾ।
ਕੱਲ ਨੂੰ ਜਸ਼ਨ ਤੂੰ ਆਪਦੀ ਫੇਵਰੇਟ ਸਬਜ਼ੀ ਲਈ।
ਕਰੇਲਾ।
ਕਰੇਲੇ ਲਈ ਜਗਾ।
ਠੀਕ ਹੈ।
ਕਰੇਲੇ।
ਬਾਹਲੀ ਗਰਮੀ ਹੈ ਬਾਈ, ਥੋੜੀ ਸੁਧਾਰ ਆ। ਸਾਢੇ ਛੇ ਹੋ ਗਏ, ਜੱਗ ਨਹੀਂ ਹੈ।
ਪੱਖਾ ਲਾਉਣ ਵਾਲਾ।
ਪੱਖਾ ਕਿਹੜਾ ਠੰਡੀ ਮਾਰੂਗਾ, ਤੱਤੀ ਹੋ ਸਿੱਟੂਗਾ ਫਿਰ। ਪਸ਼ੂਆਂ ਨੂੰ ਕੀ ਦੋਸ਼ ਆ? ਫਿਰ ਹਾਰ ਵੀ ਕਮੈਂਟ ਕਰਕੇ ਦੱਸਿਓ ਆਖਰੀ ਤੁਹਾਡੇ ਗਰਮੀ ਕਿੰਨੀ।
ਆਪਦੇ ਜ਼ਿਲ੍ਹੇ ਦਾ ਨਾਮ ਵੀ।
ਹਾਂ, ਸਾਡੇ ਗਰਮੀ ਤਾਂ ਬਹੁਤ ਜ਼ਿਆਦਾ। ਦੋ ਅੱਜ ਤਾਂ ਪਸ਼ੂ ਵੀ ਦੁੱਧ ਸਿੱਟੀ ਜਾਂਦੇ।
ਲਓ ਜੀ, ਦੁੱਧ ਬਾਅਦ ਧਰ ਲਿਆ ਗਰਮ ਆਪਾਂ, ਤੇ ਸਬਜ਼ੀ ਆਪਣੀ ਕੱਦੂ ਦੀ ਹੋ ਗਈ ਰੈਡੀ ਜੀ। ਅੱਜ ਫੇਰ ਬਣਾਇਆ ਆਪਾਂ ਕੱਦੂ। ਤੇ ਜਸ਼ਨ ਦੇ ਡੈਡੀ ਨਹਾ ਕੇ ਬੈਠੇ ਆ, ਮੰਜੇ ਲਈ ਡਾ, ਕੂਲਰ ਲਈ ਭਰ, ਤੇ ਜਸ਼ਨ ਆਪਣਾ ਆ ਗਿਆ ਨਹਾ ਕੇ ਜੀ। ਕਾਲੀ ਭੁੰਡੀ ਆਂਦਾ ਮੰਮੀ ਮੈਨੂੰ ਕਾਲੀ ਭੁੰਡੀ ਰੱਖ।
ਕੀ ਹੈ?
ਦੋ ਦਿਨ ਜੀ ਖੇਤ ਵਗ ਗਿਆ ਮੋਟਰ ਤੇ, ਫਿਰ ਤੁਹਾਨੂੰ ਪਤਾ ਹੀ ਆ ਨਾ, ਉੱਥੇ ਧੁੱਪੇ ਤੁਰਿਆ ਫਿਰੇ। ਚਾਰ ਦਿਨ ਚੰਗਾ ਚਾਰ। ਲਓ ਜੀ, ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ। ਪਿਆ ਹਟੇ, ਬਸ ਆਹੀ ਰਹਿ ਗਈ ਲਾਸਟ। ਮੰਮੀ ਉਹ ਪਰਲੀ ਕੱਟੀ ਵਾਲਾ ਆਹ ਕੱਟੀ ਨੂੰ ਸਿੱਟਦੀ, ਉਹਦੀ ਖੁਰਨੀ ਖਾਲੀ ਹੋ ਰਹੀ ਹੈ। ਲਓ ਜੀ, ਮੰਮੀ ਨੇ ਪਿਆ ਤਾਂ। ਟੂਟੀ ਪੁੱਤ ਚੱਲਦੀ ਛੱਡਿਆ ਤੇ ਔਂਕੇ ਸਿੱਟੀ ਜਾਂਦੀ ਹੈ। ਹੂੰ ਚਲੋ ਜੀ, ਦੁੱਧ ਗਰਮ ਹੋ ਲਗਭਗ ਹੋਇਆ ਹੀ ਪਿਆ ਆਪਣਾ। ਬਸ ਇਹਨੂੰ ਮੈਂ ਕਰਕੇ ਪੁਣਾ ਬਣਾਈ ਰੜਕਣੀ ਸਾਂਭ ਕੇ ਤੇ ਗੁੰਨ੍ਹਦੀ ਆਟਾ। ਤੇ ਟਾਈਮ ਜੀ ਸੱਤ ਵੱਜ ਗਏ, ਤੇ ਕੋਈ ਕਹਿ ਨਹੀਂ ਸਕਦਾ ਸੱਤ ਵੱਜ ਗਏ। ਗਰਮੀ ਨੇ ਤਾਂ ਨਾ ਬਸ ਆਤੀ ਕਰਾ ਰੱਖੀ ਹੈ, ਜਮਾ ਸਿਰਾ ਹੀ ਲਾ ਰੱਖਿਆ ਗਰਮੀ ਨੇ ਤਾਂ ਇੱਤੀ। ਤੇ ਇੱਕ ਅੱਜ ਜੀ ਕਮੈਂਟ ਆਇਆ ਕੱਲ੍ਹ ਵਾਲੇ ਬਲੌਗ ਦੇ ਥੱਲੇ ਪਰਮਿੰਦਰ ਕੌਰ ਭੈਣ ਦਾ, ਕਹਿੰਦੀ ਭੈਣੇ ਵੀਡੀਓ ਦੇ ਵਿੱਚ ਮੇਰਾ ਨਾਂ ਜ਼ਰੂਰ ਲਿਓ। ਤੇ ਪਰਮਿੰਦਰ ਕੌਰ ਭੈਣ ਦਾ ਬਹੁਤ ਬਹੁਤ ਧੰਨਵਾਦ ਜੀ, thank you ਭੈਣੇ ਜਿਹੜਾ ਤੁਸੀਂ ਸਾਡੀ ਵੀਡੀਓ ਤੇ ਕਮੈਂਟ ਕੀਤਾ ਜੀ। ਤੇ ਸਾਰੇ ਜਣੇ ਆਈ ਕਮੈਂਟ ਕਰਦੇ ਰਹੋ ਜੀ। ਤੇ ਅਸੀਂ ਤਾਂ ਕਿ ਅਸੀਂ ਸੋਹਣੇ ਸੋਹਣੇ ਵਲੌਗ ਬਣਾਉਂਦੇ ਰਹੀਏ, ਸਾਨੂੰ ਵੀ ਹੌਸਲਾ ਜਿਹਾ ਮਿਲਦਾ ਰਹੇ ਵੀ ਆਪਣੇ ਵਲੌਗ ਵਧੀਆ ਹੁੰਦੇ ਆ, ਹਨਾ। ਤੇ ਸਾਰੇ ਜਣੇ, ਜਿੰਨੇ ਵੀ ਸਾਰੇ ਵਿਊਅਰ ਹੁੰਦੇ ਨੇ, ਸਾਰੇ ਜਣੇ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਕਰਨ ਨਾਲ ਹਨਾ ਵੀ ਕਿਹੜਾ ਕੋਈ ਜੇਬ 'ਚੋਂ ਪੈਸੇ ਖਰਚ ਹੁੰਦੇ ਆ ਲਾਈਕ ਕਰਨ ਨਾਲ? ਲਾਈਕ ਕਰ ਦਿਆ ਕਰੋ। ਇੱਕ ਲਾਈਕ ਦਾ ਕਲਿੱਕ ਬਸ ਮਾੜਾ ਜਿਹਾ ਕਲਿੱਕ ਹੀ ਕਰਨਾ, ਠੀਕ ਹੈ ਜੀ? ਲਾਈਕ ਜ਼ਰੂਰ ਕਰ ਦਿਆ ਕਰੋ। ਤੇਲ ਲਾ ਲਾ ਪੁੱਤ, ਨਹੀਂ ਪਿੰਡ ਨਹੀਂ ਆਂਦਾ ਫਿਰ ਤੇਲ ਲਾ, ਭੈੜਾ ਲੱਗਦਾ। ਵਾਲ ਸੁੱਕ ਜਾਣਗੇ ਮੋਟਰਸਾਈਕਲ ਤੇ ਜੇ, ਫਿਰ ਭੈੜੇ ਲੱਗਣਗੇ। ਲਾਲਾ ਲਾਲਾ ਤੇਲ ਲਾਲਾ, ਐਂ ਲੱਗਣਗੇ ਜਿਵੇਂ ਮੈਂਸ ਦੀ ਪੂਛ ਹੁੰਦੀ ਹੈ। ਜਸ਼ਨੀ ਵੀ ਵਧੀਆ ਹੀ ਹੈ। ਤੇ ਚਲੋ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ, ਤੇ ਸਾਰੇ ਜਣੇ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਤੇ ਮਿਲਦੇ ਆਪਾਂ ਕੱਲ ਨੂੰ ਜੀ ਨਵੇਂ ਬਲੌਗ ਦੇ ਨਾਲ। ਜਿਹੜੇ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਪਲੀਜ਼ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਤੇ ਜਿਹੜੇ ਨਵੇਂ ਆ, ਪੁਰਾਣੇ ਆ, ਸਾਰੇ ਜਣੇ ਲਾਈਕ ਜ਼ਰੂਰ ਕਰਿਆ ਕਰੋ, ਅੱਗੇ ਦੀ ਅੱਗੇ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਤੇ ਚਲੋ ਜੀ, ਮਿਲਦੇ ਆਪਾਂ ਕੱਲ ਨੂੰ ਜੀ ਨਵੇਂ ਬਲੌਗ ਦੇ ਨਾਲ। ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ। ਤੇ ਠੀਕ ਹੈ ਜੀ, ਬਾਏ ਬਾਏ।